ਵੀ ਭਾਈ ਗੁਰਦਾਸ ਜੀ ਨੂੰ ਗੁਰੂ ਸਾਹਿਬ ਨੇ ਗੁਰਬਾਣੀ ਦੀ ਕੁੰਜੀ ਕਿਹਾ, ਠੀਕ ਹੈ ਨਾ?
ਜੀ।
ਭਾਈ ਗੁਰਦਾਸ ਜੀ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਕਿਹਾ। ਗੁਰਦਾਸ ਜੀ ਨੂੰ ਗੁਰੂ ਸਾਹਿਬ ਨੇ ਗੁਰਬਾਣੀ ਦੀ ਕੁੰਜੀ ਕਿਹਾ ਹੈ। ਕੁੰਜੀ ਨਾਲ ਹੀ ਤਾਲਾ ਖੁੱਲੇਗਾ।
ਜੀ ਜੀ।
ਜਿਹੜਾ ਗੁਰਬਾਣੀ ਦਾ ਰਹੱਸ ਵਾਲਾ ਤਾਲਾ, ਇਹ ਰਹੱਸ ਹੈ ਨਾ ਗੁਰਬਾਣੀ, ਵਿਸਮਾਦ ਹੈ, ਉਹ ਰਹੱਸ ਦਾ ਤਾਲਾ ਕਿਸੇ ਕੁੰਜੀ ਨਾਲ ਹੀ ਖੁੱਲੇਗਾ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਚਾਰ ਕਰਦੇ ਹਾਂ ਜੀ ਭਾਈ ਗੁਰਦਾਸ ਜੀ ਤੇ। ਭਾਈ ਗੁਰਦਾਸ ਜੀ ਸਿੱਖ ਪੰਥ ਦੇ ਬਹੁਤ ਮਹਾਨ ਸ਼ਖਸੀਅਤ ਹੋਏ ਨੇ। ਇਸੇ ਮਹਾਨਤਾ ਕਰਕੇ ਉਹਨਾਂ ਦੇ ਨਾਂ 'ਤੇ ਕੁਝ ਝੂਠ ਵੀ ਬੋਲੇ ਜਾਂਦੇ ਨੇ। ਉਹ ਝੂਠ ਕੀ ਨੇ ਅਤੇ ਕਿਉਂ ਬੋਲੇ ਜਾਂਦੇ ਨੇ, ਉਹਨਾਂ 'ਤੇ ਵਿਚਾਰ ਕਰਦੇ ਹਾਂ ਜੀ ਅੱਜ। ਸਭ ਤੋਂ ਵੱਡਾ ਝੂਠ ਉਹਨਾਂ ਦੇ ਨਾਂ 'ਤੇ ਬੋਲਿਆ ਜਾਂਦਾ ਕਿ ਭਾਈ ਗੁਰਦਾਸ ਜੀ ਨੇ ਵਾਰਾਂ ਲਿਖੀਆਂ ਨੇ ਅਤੇ ਉਹ ਵਾਰਾਂ ਕੁੰਜੀ ਨੇ। ਕੁੰਜੀ ਕਿਹਦੀ ਨੇ? ਉਹ ਗੁਰਬਾਣੀ ਦੀ ਕੁੰਜੀ ਕਹਿੰਦੇ ਨੇ। ਇਸ ਦਾ ਅਰਥ ਹੋਇਆ ਕਿ ਗੁਰਬਾਣੀ ਜਿੰਦਰਾ ਆ ਅਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਕੁੰਜੀ ਨੇ, ਕਿਉਂਕਿ ਕੁੰ ਕੁੰਜੀ ਜਿਹੜੀ ਹੁੰਦੀ ਉਹ ਜਿੰਦਰੇ ਦੀ ਹੁੰਦੀ ਹੈ। ਵਿਚਾਰ ਕਰਨ ਤੋਂ ਪਹਿਲਾਂ ਇਹ ਗੱਲ ਪਹਿਲਾਂ ਹੀ ਦੱਸ ਦਈਏ ਕਿ ਭਾਈ ਗੁਰਦਾਸ ਜੀ ਦਾ ਸਤਿਕਾਰ ਹੈਗਾ ਆ ਅਤੇ ਹਮੇਸ਼ਾ ਇੱਦਾਂ ਹੀ ਰਹਿਣਾ ਆ। ਉਹਨਾਂ ਨੇ ਬਾਣੀ ਲਿਖੀ ਹੈ ਜਾਂ ਨਹੀਂ ਲਿਖੀ, ਇਸ ਕਰਕੇ ਅਸੀਂ ਉਹਨਾਂ ਦਾ ਸਤਿਕਾਰ ਨਹੀਂ ਕਰਦੇ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਾਣੀ ਨਹੀਂ ਲਿਖੀ, ਕੀ ਅਸੀਂ ਉਹਨਾਂ ਦਾ ਸਤਿਕਾਰ ਘੱਟ ਕਰਦੇ ਹਾਂ? ਉਹਨਾਂ ਦਾ ਸਤਿਕਾਰ ਘੱਟ ਹੈ? ਭਾਈ ਮਨੀ ਸਿੰਘ ਹੋਰਾਂ ਦਾ ਸਤਿਕਾਰ ਘੱਟ ਹੈ? ਨਹੀਂ, ਸਤਿਕਾਰ ਉਨਾ ਹੀ ਹੈ ਅਤੇ ਉਨਾ ਹੀ ਰਹਿਣਾ ਆ। ਆਪਾਂ ਵਿਚਾਰ ਇਹ ਕਰਨੀ ਹੈ ਕਿ ਇਹ ਝੂਠ ਬੋਲਿਆ ਜਾਂਦਾ ਅਤੇ ਕਿਉਂ ਬੋਲਿਆ ਜਾਂਦਾ, ਕਿਹਨਾਂ ਵੱਲੋਂ ਬੋਲਿਆ ਜਾਂਦਾ ਹੈ। ਪਹਿਲਾਂ ਗੱਲ ਕਰਦੇ ਹਾਂ ਗੁਰਬਾਣੀ 'ਚੋਂ, ਕਿਉਂਕਿ ਪਰਚਾ ਸ਼ਬਦ ਦਾ ਹੀ ਰੱਖਣਾ ਆ, ਗੱਲ ਗੁਰਬਾਣੀ ਦੀ ਹੀ ਮੰਨਣੀ ਹੈ ਸਿੱਖ ਨੇ। ਗੁਰਬਾਣੀ 'ਚ ਉਪਦੇਸ਼ ਹੈ, ਗੁਰ ਕੁੰਜੀ ਪਾਹੋਂ ਨਿਵਲ ਮਨ ਕੋਠਾ ਤਨ ਛੱਤ, ਗੁਰ ਬਿਨ ਮਨ ਕਾ ਤਾਗ ਨਾ ਉਧੜੈ ਅਵਰ ਨਾ ਕੁੰਜੀ ਹੱਥ। ਇਹ ਗੁਰਬਾਣੀ ਦਾ ਉਪਦੇਸ਼ ਹੈ ਸਾਨੂੰ ਕਿ ਗੁਰ ਹੀ ਕੁੰਜੀ ਹੈ। ਇਹਨਾਂ ਨੇ ਕੁੰਜੀ ਕਿਵੇਂ ਕਹਿ ਤਾ ਅਤੇ ਕਿਉਂ ਕਿਹਾ, ਇਹ ਇਹ ਦੱਸਣ ਹੁਣ ਜਿਨ੍ਹਾਂ ਨੇ ਇਹ ਝੂਠ ਫੈਲਾਇਆ ਆ। ਸਾਹਿਬ ਤਾਂ ਕਹਿੰਦੇ ਨੇ ਅਵਰ ਨਾ ਕੁੰਜੀ ਹੱਥ, ਕਿਸੇ ਹੋਰ ਹੱਥ ਕੁੰਜੀ ਹੈ ਹੀ ਨਹੀਂ। ਤਾਂ ਫਿਰ ਉਹ ਆਪ ਗੁਰਬਾਣੀ ਦੇ ਵਿੱਚ ਉਪਦੇਸ਼ ਕਰਕੇ ਕਿਸੇ ਹੱਥ ਕੁੰਜੀ ਕਿਉਂ ਫੜਾ, ਕਿਸੇ ਹੱਥ ਕੁੰਜੀ ਕਿਵੇਂ ਫੜਾ ਦੇਣਗੇ? ਗੁਰਬਾਣੀ ਦਾ ਉਪਦੇਸ਼ ਅਵਰ ਨਾ ਕੁੰਜੀ ਹੱਥ, ਕਿਸੇ ਹੱਥ ਕੁੰਜੀ ਹੈ ਹੀ ਨਹੀਂ, ਗੁਰ ਆਪ ਹੀ ਕੁੰਜੀ ਹੈ। ਪਾਹੋਂ ਨਿਵਲ, ਜਿਹੜੇ ਪੈਰਾਂ ਨੂੰ ਬੇੜੀਆਂ ਲੱਗੀਆਂ ਹੋਈਆਂ ਨੇ ਨਾ, ਬੇੜੀਆਂ ਕੀ ਨੇ? ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਔਗਣਾਂ ਦੀ ਜੰਜੀਰ ਪਈ ਹੋਈ ਹੈ ਨਾ, ਉਹ ਕੱਟਣੀ ਹੈ। ਕਿਹਨੇ ਕੱਟਣੀ ਹੈ? ਉਹ ਗੁਰ ਕੱਟਦਾ ਆ ਉਹਨੂੰ, ਉਹਦੀ ਕੁੰਜੀ ਹੈ, ਉਹਨੂੰ ਖੋਲ੍ਹਣਾ ਆ ਗੁਰ ਨੇ। ਇਹ ਤਾਕਤ ਕੇਵਲ ਗੁਰੂ ਕੋਲੇ ਹੈ, ਗੁਰਬਾਣੀ ਕੋਲੇ ਹੈ, ਕਿਉਂਕਿ ਉਹ ਕੁੰਜੀ ਹੈ। ਜੇ ਇਹਨਾਂ ਵਾਲੀ ਕੁੰਜੀ ਹੁੰਦੀ ਤਾਂ ਫਿਰ ਇਹਨਾਂ ਤੋਂ ਸੁਲਝਿਆ ਕਿਉਂ ਨਹੀਂ, ਜਿੰਦਾ ਖੁੱਲ੍ਹਿਆ ਕਿਉਂ ਨਹੀਂ ਹੈਗਾ?
ਦੂਜਾ ਉਪਦੇਸ਼ ਗੁਰਬਾਣੀ 'ਚ ਕਰਦੇ ਨੇ, ਸੰਤਨ ਕੁੰਜੀ ਆਪਣੇ ਹੱਥ ਰਾਖੀ। ਪੈਂਤੀ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ, ਉਹਨਾਂ ਨੇ ਕੁੰਜੀ ਆਪਣੇ ਹੱਥ ਹੀ ਰੱਖੀ ਹੈ, ਕਿਸੇ ਹੱਥ ਨਹੀਂ ਦਿੱਤੀ ਕੁੰਜੀ। ਇਹ ਐਵੇਂ ਮਨ ਘੜਤ ਕਹਾਣੀਆਂ ਨੇ, ਇਹਨਾਂ ਦੀਆਂ ਗੱਲਾਂ ਨੇ। ਹੁਣ ਉੱਧਰੋਂ ਵੀ ਦੇਖ ਲੈਂਦੇ ਹਾਂ ਆਪਾਂ ਵਿਚਾਰ ਕਰਕੇ, ਜਿਵੇਂ ਇਹ ਇਤਿਹਾਸ ਸੁਣਾਉਂਦੇ ਨੇ। ਇਹ ਕਹਿੰਦੇ ਨੇ ਪੰਚਮ ਪਾਤਸ਼ਾਹ ਜੀ ਅਰਜਨ ਦੇਵ ਜੀ ਬਾਣੀ ਲਿਖਵਾ ਰਹੇ ਸੀ, ਭਾਈ ਗੁਰਦਾਸ ਜੀ ਲਿਖ ਰਹੇ ਸੀ। ਜੇ ਉਦੋਂ ਭਾਈ ਗੁਰਦਾਸ ਜੀ ਨੇ ਵਾਰਾਂ ਲਿਖੀਆਂ ਹੁੰਦੀਆਂ ਤਾਂ ਗੁਰਬਾਣੀ ਦੇ ਵਿੱਚ ਹੀ ਦਰਜ ਹੋ ਜਾਣੀਆਂ ਸੀ। ਇਹ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਨੂੰ ਕਿਹਾ ਕਿ ਭਾਈ ਤੁਹਾਡੀਆਂ ਜਿਹੜੀਆਂ ਵਾਰਾਂ ਨੇ ਇਹ ਗ੍ਰੰਥ ਸਾਹਿਬ ਦੀ ਕੁੰਜੀ ਹੋਣਗੀਆਂ ਅਤੇ ਇਹ ਬਾਹਰ ਹੀ ਰਹਿਣਗੀਆਂ। ਠੀਕ ਹੈ ਜੀ, ਮੰਨ ਲੈਂਦੇ ਹਾਂ ਜੀ। ਅੱਗੇ ਆ ਜਾਓ, ਛੇਵੇਂ ਪਾਤਸ਼ਾਹ ਦੇ ਟਾਈਮ ਇੱਕ ਵਿਚਾਰ ਬਣਾਈ ਗਈ, ਇੱਕ ਕਹਾਣੀ ਬਣਾਈ ਗਈ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਭਾਈ ਗੁਰਦਾਸ ਜੀ ਦੇ ਮਨ 'ਚ ਕਿਸੇ ਗੱਲ ਕਰਕੇ ਥੋੜ੍ਹਾ ਹੰਕਾਰ ਆਇਆ। ਹੰਕਾਰ ਆਇਆ ਤਾਂ ਉਹਨਾਂ ਦੇ ਹੱਥ ਦੇ ਵਿੱਚ ਕਿਤੇ ਸਿੱਕੇ ਸੀ, ਉਹ ਠੀਕਰੀਆਂ ਬਣ ਗਏ। ਤਾਂ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਕਿ ਭਾਈ ਤੁਹਾਡੇ ਮਨ ਦੇ ਵਿੱਚ ਤਿਲ ਮਾਤਰ ਹੰਕਾਰ ਹਜੇ ਬਾਕੀ ਹੈ, ਤੁਸੀਂ ਕਾਸ਼ੀ ਜਾਓ ਅਤੇ ਉੱਥੇ ਜਾ ਕੇ ਪੜ੍ਹੋ। ਉੱਥੇ ਜਾ ਕੇ ਪੰਡਤਾਂ ਕੋਲੇ ਭਾਈ ਗੁਰਦਾਸ ਜੀ ਨੇ ਵਿੱਦਿਆ ਹਾਸਲ ਕੀਤੀ। ਹੁਣ ਇੱਥੇ ਕਈ ਸਵਾਲ ਖੜ੍ਹੇ ਹੋਣਗੇ। ਪਹਿਲਾ ਸਵਾਲ ਇਹ ਕਿ ਜੇ ਛੇਵੇਂ ਪਾਤਸ਼ਾਹ ਦੇ ਟਾਈਮ ਭਾਈ ਗੁਰਦਾਸ ਜੀ ਦੇ ਮਨ 'ਚ ਤਿਲ ਮਾਤਰ ਹੰਕਾਰ ਬਾਕੀ ਸੀ, ਫਿਰ ਜਿਹੜੀਆਂ ਵਾਰਾਂ ਲਿਖੀਆਂ ਸੀ ਉਹ ਇਹਦਾ ਮਤਲਬ ਉਹਨਾਂ ਨੇ ਹੰਕਾਰ 'ਚ ਹੀ ਲਿਖੀਆਂ ਸੀ? ਇਸ ਗੱਲ ਦਾ ਜਵਾਬ ਦੇਣ, ਉੱਤਰ ਦੇਣ, ਸਹੀ ਕਿੱਦਾਂ ਹੋ ਗਈਆਂ? ਦੂਜੀ ਗੱਲ, ਛੇਵੇਂ ਪਾਤਸ਼ਾਹ ਜੀ ਭਾਈ ਗੁਰਦਾਸ ਨੂੰ ਕਾਂਸ਼ੀ ਕਿਉਂ ਭੇਜਣਗੇ? ਗੁਰੂ ਘਰ 'ਚ ਵਿੱਦਿਆ ਹੈ ਨਹੀਂ ਸੀ, ਛੇਵੇਂ ਪਾਤਸ਼ਾਹ ਪੜ੍ਹਾ ਨਹੀਂ ਸੀ ਸਕਦੇ, ਹੋਰ ਕੋਈ ਗੁਰਸਿੱਖ ਹੈ ਨਹੀਂ ਸੀ ਜਿਹੜੇ ਉਹਨਾਂ ਨੂੰ ਵਿੱਦਿਆ ਪੜ੍ਹਾ ਦਿੰਦੇ। ਹੁਣ ਇਹ ਗੱਲ ਗੁਰਬਾਣੀ ਦੇ ਉਲਟ ਲਿਖੀ ਹੋਈ ਹੈ। ਕਿਵੇਂ ਲਿਖੀ ਹੋਈ ਹੈ? ਭਗਤ ਕਬੀਰ ਜੀ ਕਾਸ਼ੀ ਦੇ ਵਿੱਚ ਬਹਿ ਕੇ ਉਪਦੇਸ਼ ਕਰਦੇ ਨੇ, ਗੁਰਬਾਣੀ ਦੇ ਵਿੱਚ ਦਰਜ ਆ। ਉਹ ਕਹਿੰਦੇ ਨੇ ਸਗਲ ਜਨਮ ਸ਼ਿਵਪੁਰੀ ਗਵਾਇਆ। ਕਾਸ਼ੀ ਨੂੰ ਸ਼ਿਵਪੁਰੀ ਕਹਿੰਦੇ ਨੇ। ਕਹਿੰਦੇ ਆ ਸ਼ਿਵਪੁਰੀ ਵਾਲਿਆਂ ਨੇ ਮੇਰਾ ਸਾਰਾ ਜੀਵਨ ਖਰਾਬ ਕਰਤਾ। ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਕਾਸ਼ੀ ਕਿਵੇਂ ਪੜ੍ਹਨ ਭੇਜ ਦੇਣਗੇ? ਹੋਰ ਉਪਦੇਸ਼ ਕੀਤਾ, ਕਹਿੰਦੇ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਬਨਾਰਸ, ਕਾਸ਼ੀ ਅਤੇ ਸ਼ਿਵਪੁਰੀ ਇੱਕੋ ਹੀ ਹੈ ਇਹ। ਉਹ ਬਨਾਰਸ ਕੇ ਠੱਗ ਕਹਿੰਦੇ ਨੇ, ਗੁਰੂ ਸਾਹਿਬ ਉਹਨਾਂ ਨੂੰ ਪੜ੍ਹਨ ਉੱਥੇ ਭੇਜਦੇ ਨੇ। ਇਹ ਝੂਠ ਹੈ ਇਹ ਸਾਰਾ। ਇਹਨਾਂ ਨੇ ਫਿਰ ਦੂਜਾ ਝੂਠ ਘੜਿਆ, ਭਾਈ ਗੁਰਦਾਸ ਇੱਕ ਨਹੀਂ ਚਾਰ ਬਣਾਏ ਹੋਏ ਨੇ। ਉਹ ਕਿਉਂ ਬਣਾਏ ਹੋਏ ਨੇ ਉਹ ਵੀ ਦੱਸਦੇ ਹਾਂ। ਪਹਿਲੇ ਤਾਂ ਪੰਚਮ ਪਾਤਸ਼ਾਹ ਦੇ ਟਾਈਮ ਹੋ ਗਏ, ਦੂਜੇ ਜਦੋਂ ਛੇਵੇਂ ਪਾਤਸ਼ਾਹ ਵਾਲੀ ਕਹਾਣੀ ਇਹਨਾਂ ਨੇ ਸੁਣਾਈ ਕਿ ਭਾਈ ਗੁਰਦਾਸ ਦੇ ਮਨ 'ਚ ਹੰਕਾਰ ਸੀ ਤਾਂ ਬਣਾਉਣੀ ਪੈ ਗਈ। ਉਹ ਕਹਿੰਦੇ ਵੀ ਉਹ ਪਹਿਲੇ ਸੀ, ਉਹ ਦੂਜੇ ਸੀ। ਠੀਕ ਹੈ ਜੀ। ਚੌਥੇ ਅਤੇ ਤੀਜੇ ਵੀ ਕਿਉਂ ਬਣਾਏ ਨੇ ਉਹ ਵੀ ਦੱਸਾਂਗੇ। ਜਿਹਨੂੰ ਇਸ ਬਾਰੇ ਸ਼ੱਕ ਹੋਵੇ, ਠਾਕੁਰ ਸਿੰਘ ਹੈ ਪਟਿਆਲੇ ਵਾਲੇ, ਉਹਨਾਂ ਨੇ ਵਾਹਿਗੁਰੂ ਮੰਤਰ ਦੀ ਨਾ ਕਥਾ ਕੀਤੀ ਹੋਈ ਹੈ ਕਿ ਭਾਈ ਗੁਰਦਾਸ ਕਿਵੇਂ ਗਏ ਉੱਥੇ, ਫਿਰ ਉਹਨਾਂ ਨੇ ਉੱਥੇ ਕਥਾ ਕੀਤੀ। ਉਹ ਕਥਾ ਸੁਣਿਓ ਜਾ ਕੇ, ਨਹੀਂ ਪੁਰਾਣੇ ਪ੍ਰਚਾਰਕਾਂ ਦੇ ਕੱਢ ਕੇ ਸੁਣਿਓ ਤੁਸੀਂ ਕੀ ਉਹਨਾਂ ਨੇ ਸੁਣਾਇਆ ਹੋਇਆ ਅਤੇ ਕੀ ਕਥਾ ਕਹਾਣੀ ਇਹਦੇ ਬਾਰੇ ਬਣਾਈ ਹੋਈ ਹੈ।
ਹੁਣ ਤੁਸੀਂ ਭਾਈ ਗੁਰਦਾਸ ਦੀਆਂ ਹੀ ਨਾ ਵਾਰਾਂ ਲੈ ਲਿਓ, ਵਾਰਾਂ ਚੱਕਿਓ, ਉਹਨਾਂ ਨੂੰ ਖੋਲ੍ਹਿਓ, ਵਾਰ ਇਕਤਾਲੀਵੀਂ ਕੱਢ ਕੇ ਦੇਖਿਓ। ਭਾਈ ਗੁਰਦਾਸ ਜੀ ਹੋਏ ਨੇ ਪੰਚਮ ਪਾਤਸ਼ਾਹ ਦੇ ਸਮੇਂ ਜਾਂ ਛੇਵੇਂ ਪਾਤਸ਼ਾਹ ਦੇ ਟਾਈਮ, ਠੀਕ ਹੈ। ਉਹ ਵਾਰਾਂ ਉਦੋਂ ਲਿਖੀਆਂ ਗਈਆਂ ਨੇ, ਜੇ ਭਾਈ ਗੁਰਦਾਸ ਜੀ ਨੇ ਲਿਖੀਆਂ ਨੇ ਤਾਂ ਉਹਨਾਂ ਦੇ ਵਿੱਚ ਦਸਵੇਂ ਪਾਤਸ਼ਾਹ ਦਾ ਖਾਲਸਾ ਸਜਾਉਣ ਦਾ ਸਾਰਾ ਵੇਰਵਾ ਲਿਖਿਆ ਹੋਇਆ ਵਾਰਾਂ ਦੇ ਵਿੱਚ, ਵਾਰ ਇਕਤਾਲੀਵੀਂ ਦੇ ਵਿੱਚ। ਫਿਰ ਇਹਨਾਂ ਨੂੰ ਝੂਠ ਘੜਨਾ ਪਿਆ ਜਦੋਂ ਇਹ ਸਵਾਲ ਆਇਆ ਕਿ ਭਾਈ ਗੁਰਦਾਸ ਜੀ ਤਾਂ ਪੰਚਮ ਪਾਤਸ਼ਾਹ ਦੇ, ਛੇਵੇਂ ਪਾਤਸ਼ਾਹ ਦੇ ਸਮੇਂ ਹੋਏ ਨੇ, ਫਿਰ ਇਹ ਖਾਲਸਾ ਸਾਜਨਾ ਦੇ ਬਾਰੇ ਕਿਵੇਂ ਦੱਸੀ ਜਾਂਦੇ ਨੇ? ਖਾਲਸਾ ਫੌਜ ਜਦੋਂ ਸਾਜੀ ਹੈ ਦਸ, ਉਹਦੇ ਬਾਰੇ ਕਿਵੇਂ ਦੱਸੀ ਜਾਂਦੇ ਨੇ ਵਾਰਾਂ ਦੇ ਵਿੱਚ, ਇਹ ਕਿੱਥੋਂ ਆ ਗਿਆ? ਫਿਰ ਇਹਨਾਂ ਨੇ ਝੂਠ ਘੜਿਆ, ਕਹਿੰਦੇ ਜੀ ਨਹੀਂ, ਭਾਈ ਗੁਰਦਾਸ ਜੀ ਇੱਕ ਪੰਜਮ ਪਾਤਸ਼ਾਹ ਦੇ ਟਾਈਮ ਹੋਏ, ਇੱਕ ਛੇਵੇਂ ਪਾਤਸ਼ਾਹ ਦੇ ਟਾਈਮ ਹੋਏ, ਇੱਕ ਦਸਵੇਂ ਪਾਤਸ਼ਾਹ ਦੇ ਵੀ ਟਾਈਮ ਹੋਏ ਨੇ। ਇਹ ਵਾਰਾਂ ਉਹਨਾਂ ਦੀਆਂ ਲਿਖੀਆਂ ਨੇ। ਚੌਥੇ ਬਾਰੇ ਵੀ ਦੱਸਾਂਗੇ, ਪਹਿਲਾਂ ਇਹਨਾਂ ਨੂੰ ਤਿੰਨ ਕਲੀਅਰ ਕਰ ਲੈਣ ਦਿਓ, ਚੌਥੇ ਬਾਰੇ ਵੀ ਦੱਸ ਦਾਂਗੇ। ਹੁਣ ਇਹ ਇਹਨਾਂ ਝੂਠਾਂ ਬਾਰੇ ਪਹਿਲਾਂ ਕਲੀਅਰ ਕਰਨਾ, ਇਹ ਗੱਲ ਹੈ ਕੀ ਹੈ, ਕਿੰਨੇ ਭਾਈ ਗੁਰਦਾਸ ਹੋਏ ਨੇ, ਕਿਹਨੇ ਕਿਹਨੇ ਕੀ ਕੀ ਲਿਖਿਆ, ਕਦੋਂ ਕਦੋਂ ਲਿਖਿਆ, ਉਹ ਦੱਸਣ। ਫਿਰ ਜੋ ਲਿਖਿਆ ਉਹਦੇ 'ਤੇ ਵਿਚਾਰ ਬਾਅਦ 'ਚ ਕਰ ਲਾਂਗੇ। ਲੈ ਇਹ ਤਾਂ ਕਲੀਅਰ ਹੋਵੇ ਨਾ। ਇਹਦੇ 'ਚ ਕੁਛ ਨਹੀਂ ਰੱਖਿਆ ਹੋਇਆ, ਇਹ ਸਭ ਗੱਲਾਂ ਨੇ ਜੀ। ਉਹਨਾਂ ਨੂੰ ਵੇਦ ਵਿਆਸ ਕਹਿੰਦੇ ਸੀ, ਉਹ ਵੇਦ ਵਿਆਸ ਸੀ, ਸਭ ਗੱਲਾਂ ਨੇ ਬਾਣੇ ਪਾ ਲਏ। ਮੱਤ ਉਹੀ ਹੈ, ਪੰਡਤਾਂ ਵਾਲੀ ਸਨਾਤਨੀ ਮੱਤੇ ਚੱਕੀ ਫਿਰਦੇ ਨੇ, ਉਹ ਰਹਿਣੀ ਓ ਹੈ, ਉਹ ਸੁਭਾਅ 'ਚ ਹੈ। ਹੁਣ ਚਾਹੁੰਦੇ ਨੇ ਜਿਵੇਂ ਬੁੱਧ ਧਰਮ ਨੂੰ ਹਜ਼ਮ ਕਰ ਲਿਆ ਸੀ ਨਾ, ਵਿੱਚ ਹੀ ਜਜ਼ਬ ਕਰ ਲਿਆ ਸੀ, ਸਿੱਖਾਂ ਨੂੰ ਵੀ ਉਵੇਂ ਜਜ਼ਬ ਕਰ ਲਈਏ। ਸਿੱਖ ਨਹੀਂ ਹੋਣੇ ਹੈਗੇ ਭਾਈ, ਸਿੱਖਾਂ ਕੋਲੇ ਗੁਰਬਾਣੀ ਹੈ, ਸਿੱਖਾਂ ਨੂੰ ਹੁਕਮ ਹੀ ਹੈ ਗੁਰਬਾਣੀ ਮੰਨਣੀ ਹੈ ਕਿ ਗੁਰਬਾਣੀ ਕਹਿੰਦੀ ਕੀ ਹੈ, ਅਤੇ ਗੁਰਬਾਣੀ ਜੋ ਕਹਿੰਦੀ ਹੈ ਉਹਦੇ 'ਤੇ ਤੁਹਾਡੀ ਕੋਈ ਗੱਲ ਪੂਰੀ ਨਹੀਂ ਉਤਰਦੀ, ਜੇ ਉਤਰਦੀ ਹੈ ਤਾਂ ਤੁਸੀਂ ਇੱਕ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।